ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਕਈ ਵਾਰੀ ਕੀ ਹੁੰਦਾ ਕਿ ਘਰ ਦੇ ਵਿੱਚ ਦਾਲ ਸਬਜ਼ੀ ਤਾਂ ਹੁੰਦੀ ਹੈ, ਪਰ ਬਿਲਕੁਲ ਵੀ ਦਿਲ ਨਹੀਂ ਕਰਦਾ ਖਾਣ ਦਾ। ਤੇ ਅੱਜ ਮੈਂ ਤੁਹਾਡੇ ਨਾਲ ਦਹੀਂ ਦੀ ਇੱਕ ਬਹੁਤ ਹੀ ਜ਼ਿਆਦਾ ਟੇਸਟੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਜੇਕਰ ਤੁਸੀਂ ਇੱਕ ਵਾਰ ਬਣਾ ਲਈ ਤਾਂ ਤੁਸੀਂ 2 ਦੀ ਜਗ੍ਹਾ 4 ਰੋਟੀਆਂ ਖਾਓਗੇ, ਇੰਨੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਲਾਸਟ ਤੱਕ ਜ਼ਰੂਰ ਦੇਖਿਓ ਕਿ ਇਹ ਕਿੱਦਾਂ ਬਣਾ ਕੇ ਤਿਆਰ ਕਰਨੀ ਹੈ। ਜੇਕਰ ਰੈਸਪੀ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਓ ਫਿਰ ਦੇਖ ਲੈਂਦੇ ਹਾਂ ਕਿ ਇਹ ਸਬਜ਼ੀ ਕਿੱਦਾਂ ਬਣਾ ਕੇ ਤਿਆਰ ਕਰਨੀ ਹੈ। ਸਭ ਤੋਂ ਪਹਿਲਾਂ ਇੱਥੇ ਮੈਂ ਘਰ ਦਾ ਜੰਮਿਆ ਹੋਇਆ ਫਰੈਸ਼ ਦਹੀਂ ਲਿਆ ਆ, ਜਿਹਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਫੈਂਟ ਲਿਆ ਕੁਝ ਇਸ ਤਰੀਕੇ ਦੇ ਨਾਲ। ਮੋਟਾ ਮੋਟਾ ਦਹੀਂ ਇਹਦੇ ਵਿੱਚ ਬਿਲਕੁਲ ਵੀ ਜਿਹੜਾ ਨਹੀਂ ਹੋਣਾ ਚਾਹੀਦਾ। ਜੇਕਰ ਮੋਟਾ ਮੋਟਾ ਦਹੀਂ ਇਹਦੇ ਵਿੱਚ ਰਹਿ ਗਿਆ ਤਾਂ ਫਿਰ ਜਦੋਂ ਆਪਾਂ ਇਹਨੂੰ ਤੜਕਾ ਲਗਾਵਾਂਗੇ ਤਾਂ ਇਹ ਫਟ ਜਾਏਗਾ, ਬਿਲਕੁਲ ਵੀ ਟੇਸਟ ਨਹੀਂ ਲੱਗੇਗਾ ਖਾਣ ਦੇ ਵਿੱਚ ਵੀ ਤੇ ਨਾ ਹੀ ਦੇਖਣ ਦੇ ਵਿੱਚ ਚੰਗਾ ਲੱਗੇਗਾ। ਤਾਂ ਹੁਣ ਆਪਾਂ ਕੀ ਕਰਨਾ, ਇਹਨੂੰ ਫੈਂਟ ਕੇ ਇੱਕ ਸਾਈਡ 'ਤੇ ਰੱਖਾਂਗੇ ਤੇ ਚੱਲਦੇ ਆ ਗੈਸ ਵੱਲ। ਤੇ ਗੈਸ ਦੇ ਉੱਤੇ ਮੈਂ ਕੜਾਹੀ ਰੱਖੀ ਹੈ ਤੇ ਇਹਦੇ ਵਿੱਚ ਪਾਵਾਂਗੇ ਤੇਲ। ਮੈਂ ਸਰ੍ਹੋਂ ਦਾ ਤੇਲ ਦਾ ਯੂਜ਼ ਕਰ ਰਹੀ ਹਾਂ। 3-4 ਚਮਚ ਤੇਲ ਜਿਹੜੇ ਮੈਂ ਇਹਦੇ ਵਿੱਚ ਪਾ ਦਿੱਤੇ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਧੂੰਆਂ ਆਉਣ ਤੱਕ ਗਰਮ ਕਰ ਲਵਾਂਗੇ। ਤੁਸੀਂ ਘਿਓ ਦੇ ਵਿੱਚ ਵੀ ਇਹ ਤੜਕਾ ਜਿਹੜਾ ਲਗਾ ਸਕਦੇ ਹੋ, ਪਰ ਸਰ੍ਹੋਂ ਦੇ ਤੇਲ ਦੇ ਵਿੱਚ ਜ਼ਿਆਦਾ ਟੇਸਟ ਲੱਗਦਾ, ਇਸ ਕਾਰਨ ਮੈਂ ਸਰ੍ਹੋਂ ਦਾ ਤੇਲ ਇਹਦੇ ਵਿੱਚ ਪਾਇਆ। ਅੱਧਾ ਚਮਚ ਜੀਰਾ ਤੇ ਅੱਧਾ ਚਮਚ ਇਹਦੇ ਵਿੱਚ ਮੈਂ ਰਾਈ ਪਾ ਦਿੱਤੀ ਹੈ। ਨਾਲ ਹੀ 2 ਲਾਲ ਮਿਰਚਾਂ ਪਾਵਾਂਗੇ ਸਾਬਤ ਵਾਲੀਆਂ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਹਿਲੇ ਫਰਾਈ ਕਰਾਂਗੇ। ਇਹ ਦੋ ਸਾਰੀਆਂ ਚੀਜ਼ਾਂ ਫਰਾਈ ਹੋ ਗਈਆਂ ਤਾਂ ਹੁਣ ਆਪਾਂ 1 ਚਮਚ ਬਰੀਕ ਬਰੀਕ ਕੱਟਿਆ ਹੋਇਆ ਲਸਣ ਇਹਦੇ ਵਿੱਚ ਪਾ ਦੇਵਾਂਗੇ ਤੇ ਲਸਣ ਨੂੰ ਵੀ ਆਪਾਂ ਚੰਗੀ ਤਰ੍ਹਾਂ ਫਰਾਈ ਕਰਾਂਗੇ। ਜ਼ਿਆਦਾ ਗੋਲਡਨ ਇਹਨੂੰ ਨਹੀਂ ਕਰਨਾ, ਹਲਕਾ ਜਿਹਾ ਇਹਨੂੰ ਆਪਾਂ ਫਰਾਈ ਕਰਾਂਗੇ। ਲਸਣ ਫਰਾਈ ਹੋ ਗਿਆ ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਮੈਂ 4 ਪਿਆਜ਼ ਲਏ ਆ, ਜਿਨ੍ਹਾਂ ਨੂੰ ਪਤਲੀ ਪਤਲੀ ਸਲਾਈਸ ਦੇ ਵਿੱਚ ਕੱਟ ਕਰ ਲਿਆ। ਪਿਆਜ਼ ਇਹਦੇ ਵਿੱਚ ਜ਼ਿਆਦਾ ਕੁਆਂਟਿਟੀ ਵਿੱਚ ਪਾਵਾਂਗੇ ਤਾਂ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗੀ, ਇਸ ਕਾਰਨ ਪਿਆਜ਼ ਜਿਹੜੇ ਥੋੜ੍ਹੇ ਜ਼ਿਆਦਾ ਹੀ ਪਾਣੇ ਆ। ਹੁਣ ਆਪਾਂ ਪਿਆਜ਼ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰ ਲਵਾਂਗੇ। ਪਿਆਜ਼ ਨੂੰ ਵੀ ਆਪਾਂ ਗੋਲਡਨ ਨਹੀਂ ਕਰਨਾ, ਬਸ ਇਹਦਾ ਹਲਕਾ ਜਿਹਾ ਕਲਰ ਚੇਂਜ ਹੋ ਜੇ ਇੰਨਾ ਕੁ ਆਪਾਂ ਪਿਆਜ਼ ਜਿਹੜਾ ਹੈ ਪਕਾਉਣਾ, ਜ਼ਿਆਦਾ ਇਹਨੂੰ ਆਪਾਂ ਨਹੀਂ ਪਕਾਉਣਾ। ਪਿਆਜ਼ ਦਾ ਕਰੰਚੀਪਨ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ, ਇਸ ਕਾਰਨ ਜੇਕਰ ਆਪਾਂ ਇਹਨੂੰ ਜ਼ਿਆਦਾ ਪਕਾ ਲਵਾਂਗੇ ਤਾਂ ਫਿਰ ਇਹਦਾ ਕਰੰਚੀਪਨ ਜਿਹੜਾ ਉਹ ਖਤਮ ਹੋ ਜਾਏਗਾ। ਤੇ ਪਿਆਜ਼ ਜਿਹੜਾ ਫਰਾਈ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਮਸਾਲਿਆਂ ਦੇ ਵਿੱਚ ਜ਼ਿਆਦਾ ਮਸਾਲੇ ਆਪਾਂ ਇਹਦੇ ਵਿੱਚ ਨਹੀਂ ਪਾਣੇ ਆ, ਮੇਨ ਮੇਨ ਮਸਾਲੇ ਜਿਹੜੇ ਹਰ ਘਰ ਦੇ ਵਿੱਚ ਮੌਜੂਦ ਹੁੰਦੇ ਆ, ਬਸ ਉਹੀ ਆਪਾਂ ਇਹਦੇ ਵਿੱਚ ਪਾਣੇ ਆ। ਸਭ ਤੋਂ ਪਹਿਲਾਂ ਅੱਧੇ ਚਮਚੇ ਨਾਲੋਂ ਘੱਟ ਪਾਇਆ ਮੈਂ ਕਸ਼ਮੀਰੀ ਲਾਲ ਮਿਰਚ ਪਾਊਡਰ, 1/4 ਚਮਚ ਪਾਵਾਂਗੇ ਹਲਦੀ ਪਾਊਡਰ, ਅੱਧਾ ਕੁ ਚਮਚ ਪਾਵਾਂਗੇ ਕੜ੍ਹੀ ਪੱਤਾ ਦਾ ਪਾਊਡਰ। ਜੇਕਰ ਤੁਹਾਡੇ ਕੋਲ ਫਰੈਸ਼ ਹਰੇ ਤਾਜ਼ੇ ਜਿਹੜੇ ਕੜ੍ਹੀ ਪੱਤਾ ਉਹ ਹੈ ਤੁਸੀਂ ਉਹ ਪਾ ਲਿਓ, ਤੇ ਮੈਂ ਸੁੱਕੇ ਵਾਲੇ ਮੇਰੇ ਕੋਲ ਪਏ ਸੀ ਤੇ ਮੈਂ ਸੁੱਕੇ ਵਾਲੇ ਇਹਦੇ ਵਿੱਚ ਪਾ ਦਿੱਤੇ ਆ। ਤੇ ਹੁਣ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਦੇ ਨਾਲ ਪਹਿਲੇ ਭੁੰਨ ਲਵਾਂਗੇ ਮਸਾਲਿਆਂ ਨੂੰ ਤੜਕੇ ਦੇ ਵਿੱਚ। ਤੇ ਮਸਾਲੇ ਜਿਹੜੇ ਭੁੱਜ ਚੁੱਕੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਦਹੀਂ ਜਿਹੜਾ ਜ਼ਿਆਦਾ ਖੱਟਾ ਨਹੀਂ ਸੀ, ਇਸ ਕਾਰਨ ਮੈਂ ਇਹਦੇ ਵਿੱਚ ਟਮਾਟਰ ਪਾ ਰਹੀ ਹਾਂ। ਜੇਕਰ ਤੁਹਾਡੇ ਕੋਲ ਦਹੀਂ ਜਿਹੜਾ ਖੱਟਾ ਹੈ ਤਾਂ ਫਿਰ ਤੁਸੀਂ ਟਮਾਟਰ ਜਿਹੜੇ ਨਾ ਪਾਇਓ। ਤੇ ਇਹਦੇ ਨਾਲ ਹੀ ਮੈਂ 3 ਹਰੀਆਂ ਮਿਰਚਾਂ ਲਈਆਂ, ਜਿਨ੍ਹਾਂ ਨੂੰ ਬਰੀਕ ਬਰੀਕ ਕੱਟ ਲਿਆ, ਇਹ ਇਹਦੇ ਵਿੱਚ ਪਾ ਦਿੱਤੇ। ਟਮਾਟਰ ਇੱਕ ਲਿਆ ਮੈਂ ਵੱਡੇ ਸਾਈਜ਼ ਦਾ। ਤੇ ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਤੜਕੇ ਦੇ ਵਿੱਚ ਪਹਿਲੇ ਮਿਕਸ ਕਰ ਦੇਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਨਮਕ। ਨਮਕ ਪਾਉਣ ਨਾਲ ਟਮਾਟਰ ਜਿਹੜੇ ਜਲਦੀ ਪੱਕ ਜਾਣਗੇ, ਇਸ ਕਾਰਨ ਨਮਕ ਜਿਹੜਾ ਮੈਂ ਪਹਿਲੇ ਹੀ ਇਹਦੇ ਵਿੱਚ ਪਾ ਰਹੀ ਹਾਂ। ਤੇ ਨਮਕ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਵੀ ਲਵਾਂਗੇ। ਤੇ ਜਦੋਂ ਟਮਾਟਰ ਜਿਹੜੇ ਆ ਪੱਕ ਜਾਣਗੇ ਤੜਕੇ ਦੇ ਵਿੱਚ, ਫਿਰ ਆਪਾਂ ਗੈਸ ਜਿਹੜੀ ਹੈ ਬੰਦ ਕਰ ਦੇਣੀ ਹੈ।
ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਔਰ ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਦੱਸਣਾ ਬਿਲਕੁਲ ਵੀ ਨਾ ਭੁੱਲਿਆ ਕਰੋ। ਔਰ ਵੀਡੀਓ ਤਾਂ ਤੁਸੀਂ ਸਾਰੀ ਦੇਖਦੇ ਹੋ ਪਰ ਲਾਈਕ ਕੀਤੇ ਬਗੈਰ ਚਲੇ ਜਾਂਦੇ ਹੋ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਤੜਕਾ ਸਾਡਾ ਤਿਆਰ ਹੋ ਗਿਆ ਤੇ ਹੁਣ ਮੈਂ ਗੈਸ ਬੰਦ ਕਰ ਦਿੱਤੀ ਹੈ ਤੇ ਤੜਕੇ ਨੂੰ ਮੈਂ ਕੜਾਹੀ ਦੇ ਵਿੱਚ ਹੀ ਫੈਲਾ ਕੇ ਛੱਡ ਰਹੀ ਹਾਂ ਤਾਂ ਕਿ ਹਲਕਾ ਜਿਹਾ ਠੰਡਾ ਹੋ ਜਾਏ। ਗਰਮ ਗਰਮ ਤੜਕੇ ਦੇ ਵਿੱਚ ਦਹੀਂ ਜਿਹੜਾ ਨਹੀਂ ਪਾਉਣਾ, ਨਹੀਂ ਤਾਂ ਫਿਰ ਇਹ ਫਟ ਜਾਏਗਾ। ਤੜਕਾ ਠੰਡਾ ਹੋ ਗਿਆ ਤਾਂ ਹੁਣ ਆਪਾਂ ਇਹਦੇ ਵਿੱਚ ਦਹੀਂ ਜਿਹੜਾ ਪਾ ਦੇਵਾਂਗੇ, ਜਿਹੜਾ ਫੈਂਟ ਕੇ ਰੱਖਿਆ ਹੋਇਆ। ਤੇ ਹਾਲੇ ਗੈਸ ਜਿਹੜੀ ਹੈ ਔਨ ਨਹੀਂ ਕਰਨੀ ਹੈ ਤੇ ਤੜਕੇ ਨੂੰ ਦਹੀਂ ਦੇ ਵਿੱਚ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਮਿਕਸ ਕਰਨਾ, ਕੁਛ ਇਸ ਤਰੀਕੇ ਦੇ ਨਾਲ। ਇਹਨੂੰ ਲਗਾਤਾਰ ਚਲਾਉਂਦੇ ਹੋਏ ਜਿਹੜਾ ਮਿਕਸ ਕਰ ਲੈਣਾ ਹੈ। ਔਰ ਜਦੋਂ ਵੀ ਤੁਸੀਂ ਦਹੀਂ ਪਾਉਣਾ ਤੜਕੇ ਦੇ ਵਿੱਚ ਤੇ ਗੈਸ ਜਿਹੜੀ ਉਹ ਬੰਦ ਕਰ ਲੈਣੀ, ਉਹ ਤੜਕਾ ਬਿਲਕੁਲ ਠੰਡਾ ਹੋਣਾ ਚਾਹੀਦਾ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਗੈਸ ਜਿਹੜੀ ਔਨ ਕਰਨੀ ਹੈ। ਤੇ ਗੈਸ ਔਨ ਕਰਨ ਤੋਂ ਬਾਅਦ ਹਾਈ ਫਲੇਮ 'ਤੇ ਆਪਾਂ ਗੈਸ ਜਿਹੜੀ ਹੈ ਕਰ ਦੇਣੀ ਹੈ ਤੇ ਇੱਕ ਉਬਾਲ ਆਉਣ ਤੱਕ ਜਿਹੜੀ ਹੈ ਵੇਟ ਕਰਾਂਗੇ। ਬਸ ਇਹਨੂੰ ਇੱਕ ਉਬਾਲ ਹੀ ਦਿਲਾਣਾ ਹੈ, ਜ਼ਿਆਦਾ ਇਹਨੂੰ ਨਹੀਂ ਪਕਾਉਣਾ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਿਆ, ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ। ਬਹੁਤ ਹੀ ਜ਼ਿਆਦਾ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਤੁਸੀਂ ਇਸ ਤਰੀਕੇ ਦੇ ਨਾਲ ਇਹ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗੀ ਇਹ ਸਬਜ਼ੀ। ਤੇ ਗੈਸ ਮੈਂ ਹੁਣ ਔਨ ਕਰ ਦਿੱਤੀ ਹੈ ਤੇ ਬਸ ਇੱਕ ਉਬਾਲ ਜਿਹੜਾ ਉਹ ਆਉਣ ਦਿੰਦੇ ਹਾਂ। ਤੁਸੀਂ ਇਹ ਸਬਜ਼ੀ ਕਿਸ ਚੀਜ਼ ਨਾਲ ਖਾਣਾ ਚਾਹੋਗੇ, ਰੋਟੀ ਨਾਲ, ਫੁਲਕੇ ਨਾਲ, ਪਰੌਂਠੇ ਨਾਲ ਜਾਂ ਫਿਰ ਚੌਲਾਂ ਦੇ ਨਾਲ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਉਬਾਲ ਆ ਗਿਆ, ਗੈਸ ਮੈਂ ਬੰਦ ਕਰ ਦਿੱਤੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ ਜਿਹੜਾ ਇਹ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਹਾਲੇ ਦੇਖਣ ਦੇ ਵਿੱਚ ਇਹ ਪਤਲਾ ਪਤਲਾ ਲੱਗ ਰਿਹਾ, ਪਰ ਜਦੋਂ ਇਹ ਠੰਡਾ ਹੋ ਜਾਏਗਾ ਤੇ ਫਿਰ ਆਪਣੇ ਵਾਂਗ ਪਹਿਲੇ ਵਾਂਗ ਹੀ ਇਹ ਗਾੜਾ ਹੋ ਜਾਏਗਾ, ਜਿੱਦਾਂ ਪਹਿਲੇ ਗਾੜਾ ਸੀ। ਤੇ ਇਸ ਕਾਰਨ ਇਹਨੂੰ ਤੁਸੀਂ ਠੰਡਾ ਕਰਕੇ ਫਿਰ ਸਰਵ ਕਰਿਓ। ਬਹੁਤ ਹੀ ਜ਼ਿਆਦਾ ਟੇਸਟੀ ਇਹ ਸਬਜ਼ੀ ਜਿਹੜੀ ਇਹ ਲੱਗਦੀ ਹੈ। ਤੇ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਮੇਰੇ ਚੈਨਲ Punjabi masala tadka ਨੂੰ ਸਬਸਕ੍ਰਾਈਬ ਕੀਤੇ ਬਗੈਰ ਨਾ ਜਾਇਓ। ਮਿਲਦੇ ਆ ਇੱਦਾਂ ਦੀ ਕਿਸੇ ਹੋਰ ਡਿਸ਼ ਜਿਹੀ ਰੈਸਪੀ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।